ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਗੁਰੂ ਦੁੱਖ ਨਿਵਾਰਨ ਸਾਹਿਬ ਵਿਖੇ ਜਿਹੜੇ ਹੈਗੇ ਨਿਸ਼ਾਨ ਸਾਹਿਬ ਜਿਹੜੇ ਹੈਗੇ, ਉਹਨਾਂ ਦੇ ਵਸਤਰ ਜਿਹੜੇ ਬਦਲੇ ਜਾ ਰਹੇ ਨੇ। ਜਿਹੜੇ ਅਕਾਲ ਤਖ਼ਤ ਸਾਹਿਬ ਤੋਂ ਜਿਹੜੇ ਹੈਗੇ ਹੁਕਮ ਜਾਰੀ ਹੋਏ ਸੀ, ਉਹਨਾਂ ਨੂੰ ਲੈ ਕੇ ਅੱਜ ਜਿਹੜਾ ਇਤਿਹਾਸਕ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜਿਹੜੇ ਨਿਸ਼ਾਨ ਸਾਹਿਬ ਬਦਲੇ ਜਾ ਰਹੇ ਨੇ। ਸਾਡੇ ਨਾਲ ਜਿਹੜੇ ਹੈੱਡ ਗ੍ਰੰਥੀ ਨੇ, ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਕਿ ਇਹਨਾਂ ਦੀ ਕੀ ਮਹੱਤਤਾ ਹੈ ਜਿਹੜੇ ਕਿ ਅੱਜ ਜਿਹੜੇ ਕਿ ਨਿਸ਼ਾਨ ਸਾਹਿਬ ਜਿਹੜੇ ਬਦਲੀ ਜਾ ਰਹੇ ਨੇ। ਬਾਬਾ ਜੀ, ਨਿਸ਼ਾਨ ਸਾਹਿਬ ਦੇ ਵਸਤਰ ਅੱਜ ਜਿਹੜੇ ਬਦਲੇ ਜਾ ਰਹੇ ਨੇ, ਮਹਾਰਾਜ ਦੇ ਹਜ਼ੂਰਾਂ ਤੋਂ ਜਿਹੜੇ ਹੈਗੇ ਨੇ ਨਿਸ਼ਾਨ ਸਾਹਿਬ ਦੇ ਵਸਤਰਾਂ ਦੇ ਹੁਕਮ ਜਾਰੀ ਹੋਏ ਸੀ, ਤੇ ਇਹਨਾਂ ਦੇ ਵਿੱਚ ਕੀ ਅੰਤਰ ਹੈ? ਕੇਸਰੀ ਔਰ ਬਸੰਤੀ ਰੰਗ ਦੇ ਵਿੱਚ ਕੀ ਅੰਤਰ ਹੈ, ਕੀ ਮਹੱਤਤਾ ਹੈ ਇਹਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨੀ Sri Akal Takht Sahib ਜਿੱਥੇ ਪੰਜ ਸਿੰਘ ਸਾਹਿਬਾਨ ਨੇ ਇਕੱਤਰਤਾ ਕੀਤੀ ਤੇ ਉੱਥੇ ਗੁਰਮਤਾ ਕੀਤਾ ਗਿਆ ਕਿ ਕੁਝ ਪੰਥ 'ਚ ਵਿਵਾਦ ਉੱਠਿਆ ਸੀ, ਕਿਉਂਕਿ ਜਿਹੜਾ ਕੇਸਰੀ Nishan Sahib ਸੀ ਇਹ ਬਹੁਤ ਸਮੇਂ ਤੋਂ ਝੂਲਦਾ ਆ ਰਿਹਾ ਸੀ, ਪਰ ਕੁਝ ਸ਼ਰਾਰਤੀ ਅਨਸਰਾਂ ਨੇ, ਜਿਵੇਂ ਕਹਿ ਲਓ RSS ਵਾਲਿਆਂ ਨੇ ਇਹ ਐਲਾਨ ਕਰਨਾ ਸ਼ੁਰੂ ਕਰਤਾ ਸਾਡਾ ਭਗਵਾ ਹੈ ਸਾਡਾ। ਉਹ ਭਗਵਾ ਤੇ ਥੋੜਾ ਮਿਲਦਾ ਸੀ, ਹੈ ਤਾਂ ਆਪਣਾ ਕੇਸਰੀ ਵੱਖਰਾ ਹੈ, ਪਰ ਉਹਨਾਂ ਨੇ ਜਾਣ ਕੇ ਸ਼ਰਾਰਤ ਕਰਨੀ ਸ਼ੁਰੂ ਕੀਤੀ, ਬੜੀ ਗੱਲ ਵਿਵਾਦ ਉਠਾਇਆ ਤੇ ਉਸ ਵਿਵਾਦ ਨੂੰ ਠੱਲ ਪਾਉਣ ਲਈ ਕਹਿੰਦੇ ਪੰਥ 'ਚ ਪਿਆਰ ਬਣਿਆ ਰਵੇ, ਵਿਵਾਦ ਨਾ ਬਣੇ, ਕਿਉਂਕਿ ਪਿਆਰ ਬਹੁਤ ਵੱਡੀ ਚੀਜ਼ ਹੈ। ਸਾਚ ਕਹੋ ਸੁਣ ਲੇਹੋ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪੰਥ 'ਚ ਕੋਈ ਵਿਵਾਦ ਨਾ ਹੋਵੇ, ਇਸ ਕਰਕੇ ਜੋ ਸਿੰਘ ਸਾਹਿਬਾਨ ਵੱਲੋਂ ਇਕੱਤਰਤਾ ਤੋਂ ਉਪਰੰਤ ਇਹ ਗੁਰਮਤਾ ਕੀਤਾ ਗਿਆ ਕਿ ਜਿਹੜਾ ਆਪਣਾ ਬਸੰਤੀ Nishan Sahib ਹੈ ਹੁਣ ਇਹ ਝੁਲਾਇਆ ਜਾਵੇ।
ਇਹ ਨਿਸ਼ਾਨ ਸਾਹਿਬ ਦੇ ਜਿਹੜੇ ਵਸਤਰ ਨੇ, ਇਹਦੀ ਗੁਰਬਾਣੀ ਦੇ ਵਿੱਚ ਕੀ ਮਹੱਤਤਾ ਹੈ ਜਿਹੜੀ ਹੈਗੀ ਹੈ ਕੇਸਰੀ ਔਰ ਬਸੰਤੀ ਦੀ, ਕੀ ਗੁਰਬਾਣੀ ਦੇ ਵਿੱਚ ਕੀ ਮਹੱਤਤਾ ਹੈ?
ਗੁਰਬਾਣੀ ਵਿੱਚ ਇਸ ਪ੍ਰਥਾ ਕੋਈ ਕਿਉਂ Nishan Sahib ਬਾਣੀ 'ਚ ਕੇਵਲ ਸਮੁੱਚੀ ਕਾਇਨਾਤ ਲਈ ਹੈ। ਬਾਣੀ ਤਾਂ ਇਹ ਆਉਂਦਾ ਹੈ, ਰੰਗ ਸਭੇ ਨਾਰਾਇਣਾ ਜੇਤੇ ਮਨ ਭਵਨ। ਰੰਗ ਦੇ ਵੀ ਕਈ ਅਰਥ ਹਨ, ਇੱਕ ਦੁਨਿਆਵੀ ਰੰਗ ਹੈ ਜਿਵੇਂ ਵਾਈਟ ਆਦਿ, ਕੇਸਰੀ ਆਦਿ ਜਾਂ ਹਨਾ, ਇੱਕ ਰੰਗ ਹੈ ਪ੍ਰੇਮ ਦਾ, ਇੱਕ ਜਿਹੜੇ ਦੂਜੇ ਦੁਨੀਆਵੀ ਰੰਗ ਮੌਜ ਮਸਤੀ ਮੰਨਦੇ, ਰੰਗ ਲਲੀਆ ਮਾਣ ਹੈ, ਉਹ ਗਲਤ ਹੈ, ਉਹ ਵਿਸ਼ੇ ਵਿਕਾਰਾਂ ਲਈ ਹੈ। ਰੰਗ ਦਾ ਅਰਥ ਹੈ ਕੇਵਲ ਗੁਰਬਾਣੀ ਪ੍ਰੇਮ ਹੈ, ਗੁਰਬਾਣੀ 'ਚ ਇਸ ਰੰਗ ਬਾਰੇ ਕੋਈ ਨਹੀਂ ਜ਼ਿਕਰ ਆਇਆ, ਠੀਕ ਹੈ ਨਾ। ਜਿਵੇਂ ਅਸੀਂ ਵਿਵਾਦ ਗੱਲ ਕਰੀਏ ਵੀ ਉਹ ਜੋ ਸੱਚਾਈ ਹੈ ਉਹ ਗੁਰਬਾਣੀ ਇਸ ਰੰਗ ਬਾਰੇ ਜਾਂ ਕਿਸੇ ਹੋਰ ਰੰਗ ਬਾਰੇ ਜ਼ਿਕਰ ਨਹੀਂ ਹੈ। ਉਹ ਤਾਂ ਰੰਗ ਪ੍ਰੇਮ ਬਾਰੇ ਹੈ ਜਾਂ ਰੰਗ ਲੜੀਆਂ ਮਾਣ ਵਾਲੇ ਬਾਰੇ ਜਾਂ ਹੋਰ ਭਾਵ ਤੇ ਅਰਥ ਆਇਆ, ਪਰ ਇਸ ਪ੍ਰਥਾ ਕੋਈ ਨਹੀਂ ਆਇਆ।
ਅਕਾਲ ਤਖਤ ਵੱਲੋਂ ਹੁਕਮ ਜਾਰੀ ਹੋਏ ਸੀ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਨਿਸ਼ਾਨ ਸਾਹਿਬ ਦੇ ਜਿਹੜੇ ਵਸਤਰ ਬਦਲੇ ਜਾਣਗੇ, ਤੇ ਦੁਖਨਿਵਾਰਨ ਤੋਂ ਸ਼ੁਰੂਆਤ ਹੋ ਗਈ ਤੇ ਹੋਰ ਕਿਹੜੇ ਸਾਰੇ ਪਟਿਆਲੇ ਦੇ ਵਿੱਚ ਜਿਹੜੇ ਜ਼ਿਲ੍ਹੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਸਾਰੇ ਵਸਤਰ ਜਿਹੜੇ ਹੈਗੇ ਉਹ ਚੇਂਜ ਕੀਤੇ ਜਾਣਗੇ।
ਹਾਂਜੀ, Sri Akal Takht Sahib ਤੇ ਜੋ ਸੰਦੇਸ਼ ਜਾਰੀ ਹੋਇਆ ਸੀ, ਉਹ ਸਭ ਤੋਂ ਪਹਿਲਾਂ ਆਦੇਸ਼ ਮੰਨਿਆ ਗਿਆ Sri Akal Takht Sahib ਉੱਥੇ ਹੀ, ਜਿਹਦੇ ਝੰਡਾ ਬੁੰਡਾ ਪਾਵਨ ਪਾਵਨ ਸਥਾਨ ਹੈ, ਦੋ ਨਿਸ਼ਾਨ ਸਾਹਿਬ ਝੂਲਦੇ ਹਨ, ਪਹਿਲਾਂ ਉੱਥੋਂ ਸ਼ੁਰੂ ਹੋਈ, ਫਿਰ ਹੁਣ ਸਾਰੇ ਸਥਾਨਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਜਿਤਨੇ ਹੋਰ ਸਥਾਨਕ ਸਥਾਨ ਹਨ ਪੂਰੇ ਵਰਲਡ ਵਿੱਚ, ਦੇਸ਼ਾਂ ਵਿਦੇਸ਼ਾਂ ਜਿੱਥੇ ਵੀ ਹਨ, ਉੱਥੇ ਨਿਸ਼ਾਨ ਸਾਹਿਬ ਦੇ ਰੰਗ ਹੁਣ ਉਸ ਆਦੇਸ਼ ਅਨੁਸਾਰ ਸਾਨੂੰ ਇਹੀ ਝੁਲਾਣੇ ਚਾਹੀਦੇ ਹਨ ਤੇ ਇਹੀ ਝੁਲਣੇ ਸ਼ੁਰੂ ਹੋ ਜਾਣਗੇ।
Nishan Sahib ਦੇ ਜਿਹੜੇ ਅੱਜ ਵਸਤਰ ਬਦਲੇ ਗਏ ਨੇ ਕੇਸਰੀ, ਬੀਬੀ ਜੀ ਮੌਜੂਦ ਹੈ। ਬੀਬੀ ਜੀ, ਅੱਜ ਸੇਵਾ ਕੀਤੀ ਹੈ ਨਿਸ਼ਾਨ ਸਾਹਿਬ ਦੀ, ਕਿ ਮਹੱਤਤਾ ਕੀ ਹੈ ਅੱਜ ਕੇਸਰੀ ਰੰਗ ਦੀ ਜਿਹੜੀ ਹੈਗੇ ਅੱਜ ਨਿਸ਼ਾਨ ਸਾਹਿਬ ਦੇ ਵਸਤਰ ਜਿਹੜੇ ਬਦਲੇ ਜਾਂਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਰੰਗ ਜੋ ਖਾਲਸਾ ਕਲਰ ਹੈ, ਇਹ ਆਪਣੇ ਸਿੱਖਾਂ ਦਾ, ਸਾਰੇ ਧਰਮਾਂ ਦੇ ਆਪਣੇ ਆਪਣੇ ਅਲੱਗ-ਅਲੱਗ ਰੰਗ ਨੇ। ਥੋੜ੍ਹੇ ਜਿਹੇ ਭਰਮ ਭੁਲੇਖਿਆਂ ਕਰਕੇ, ਜਿਵੇਂ ਮੁਸਲਮਾਨ ਭਰਾਵਾਂ ਦਾ ਹਰਾ ਰੰਗ ਹੈ, ਹਿੰਦੂ ਭਰਾਵਾਂ ਦਾ ਲਾਲ ਰੰਗ ਹੈ, ਸਿੱਖਾਂ ਦਾ ਆਪਣਾ ਕੇਸਰੀ ਰੰਗ। ਇਹ ਹੌਲੀ ਹੌਲੀ ਕੋਈ ਬਾਹਲਾ ਫਰਕ ਨਹੀਂ, ਰੰਗ ਚੇਂਜ ਹੁੰਦਾ ਗਿਆ, ਜਿਵੇਂ ਕਿਸੇ ਨੂੰ ਸੋਹਣਾ ਲੱਗਿਆ ਜਾਂ ਜਿਵੇਂ ਵੀ ਚਲਾਉਂਦੇ ਰਹੇ। ਉਹ ਹੌਲੀ ਹੌਲੀ ਇੱਥੇ ਆ ਕੇ ਇੱਕ ਭਰਮ ਭੁਲੇਖੇ ਵਿਵਾਦ ਪੈਦਾ ਹੋ ਗਿਆ ਵੀ ਇਹ ਜਿਹੜਾ ਕਲਰ ਹੈ, ਇਹ ਭਾਜਪਾ ਦਾ ਕਲਰ ਹੋ ਰਿਹਾ ਹੈ। ਤੇ ਆਪਾਂ ਨੂੰ ਤੁਹਾਨੂੰ ਪਤਾ ਸਾਰਾ ਕੁਝ ਜੋ ਵਿਵਾਦ ਚੱਲ ਰਿਹਾ ਹੈ, ਉਹਨੂੰ ਦੂਰ ਕਰਨ ਲਈ ਆਪਣੇ ਪੰਜ ਸਿੰਘ ਸਾਹਿਬਾਨ ਇਕੱਤਰ ਹੋਏ, ਉਹਨਾਂ ਨੇ ਫਿਰ ਫੈਸਲਾ ਇਹ ਸੁਣਾਇਆ। ਇਹ ਨਹੀਂ ਹੈਗਾ ਵੀ ਇਕੱਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਘਰਾਂ ਲਈ ਹੈ, ਇਹ ਸਾਰੇ ਹੀ ਸਿੱਖ ਜਗਤ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਉਹਨਾਂ ਦਾ ਹੁਕਮ ਹੈ। ਤੇ ਮੇਰਾ ਖਿਆਲ ਹੈ ਅਸੀਂ ਵੀ ਸਾਰਿਆਂ ਨੂੰ ਕਹਿ ਰਹੇ ਹਾਂ ਤੇ ਸਾਨੂੰ ਸੁਨੇਹੇ ਵੀ ਮਿਲ ਰਹੇ ਨੇ ਵੀ ਜਿੱਥੇ ਜਿੱਥੇ ਰੰਗ ਬਦਲਨੇ ਨੇ ਹਾਜ਼ਰੀ ਲਵਾਉਣ ਲਈ, ਚਲੋ ਸੰਗਤ ਬੁਲਾਉਂਦੀ ਹੁੰਦੀ ਹੈ। ਸੋ ਬਹੁਤ ਉਤਸ਼ਾਹ ਹੈ ਲੋਕਾਂ 'ਚ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਭਰਮ ਭੁਲੇਖਾ ਦੂਰ ਕਰਨ ਲਈ, ਕਿਉਂਕਿ ਇਹ ਇੱਕ ਐਸਾ ਨਿਸ਼ਾਨ ਹੈ ਜੋ ਕਿ ਜੇ ਆਪਾਂ ਕਿਸੇ ਦੇ ਕਹੀਏ ਨਾ, ਇਹਦੇ ਘਰ ਤੁਸੀਂ ਵੀ ਸੁਣਿਆ ਹੋਊਗਾ ਵੀ ਕਛਹਿਰਾ ਸੁੱਕਣਾ ਪਾਇਆ ਹੋਇਆ ਸੀ ਤੇ ਉੱਥੇ ਲੰਗਰ ਦੀ ਜੋ ਮਨ 'ਚ ਕਿਸੇ ਨੂੰ ਭੁੱਖ ਸੀ, ਉਹ ਕਹਿੰਦੇ ਉਸ ਘਰ ਚੋਂ ਲੰਗਰ। ਇਹ ਸਾਡੀ ਇੱਕ ਨਿਸ਼ਾਨੀ ਹੈ ਵੀ ਗੁਰੂ ਘਰ ਕਿੱਥੇ ਹੈ। ਇਹ ਬਹੁਤ ਦੂਰੋਂ ਸਾਨੂੰ ਇਹ ਨਿਸ਼ਾਨ ਦਿਸਦਾ। ਉੱਥੇ ਜਾ ਕੇ ਲੋਕ ਆਪਣਾ ਜੋ ਕੋਈ ਭੁੱਖ ਦਾ ਹੈ, ਕੋਈ ਗੁਰੂ ਘਰ ਦੀ ਹਾਜ਼ਰੀ ਹੈ, ਆਟੋਮੈਟਿਕ ਗੁਰੂ ਘਰ ਦੀ ਹਾਜ਼ਰੀ ਵੀ ਲੱਗ ਜਾਂਦੀ ਹੈ। ਤੋ ਜੋ ਬੰਦਾ ਸੇਵਾ ਵੀ ਕਰਦਾ ਹੈ, ਲੰਗਰ ਛਕਦਾ ਵੀ ਹੈ, ਛਕਾਉਂਦਾ ਵੀ ਹੈ, ਆਟੋਮੈਟਿਕ ਗੁਰੂ ਘਰ ਦੇ ਨਾਲ ਜੁੜਿਆ ਜਾਂਦਾ ਹੈ। ਸੋ ਇਹ ਅਸੀਂ ਬਹੁਤ ਭਾਗਾਂ ਵਾਲੇ ਹਾਂ ਕਿ ਅਸੀਂ ਗੁਰਸਿੱਖਾਂ ਦੇ ਘਰ ਵਿੱਚ ਜਨਮ ਲਿਆ, ਜਿੱਥੇ ਕਿ ਹਰ ਬੰਦਾ ਨਤਮਸਤਕ ਹੁੰਦਾ ਤੇ ਆਪਣੀ ਮਨੋਭਾਵਨਾ, ਮਨੋਕਾਮਨਾ ਸਭ ਪੂਰੀਆਂ ਹੁੰਦੀਆਂ ਨੇ। ਸੋ ਭਾਗਾਂ ਵਾਲਿਆਂ ਸੱਚੇ ਪਾਤਸ਼ਾਹ ਨੇ ਸਾਨੂੰ ਅੱਜ ਇਹ ਸੇਵਾ ਕਰਨ ਦਾ ਵੀ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਬਾ ਜੀ, ਇਹ ਇੱਕ ਫਿਰ ਦੁਬਾਰਾ ਆਉਣਾ ਕਿ ਤਿੰਨ ਰੰਗ ਜਿਹੜੇ ਹੈਗਾ ਅਕਾਲ ਤਖ਼ਤ ਸਾਹਿਬ ਵੱਲੋਂ ਜਿਹੜੇ ਹੈਗੇ ਉਹ ਕਰੇ ਗਏ, ਪ੍ਰਵਾਨ ਕੀਤੇ ਗਏ ਸੀ, ਉਹਨਾਂ ਵਿੱਚੋਂ ਵੀ ਬਸੰਤੀ ਜਿਹੜਾ ਹੈਗਾ ਉਹ ਚੁਣਿਆ ਗਿਆ। ਇਹ ਤਿੰਨ ਕੇ ਅਲੱਗ-ਅਲੱਗ ਜਿਹੜੀ ਇਹਨਾਂ ਦੀ ਅਲੱਗ-ਅਲੱਗ ਮਹੱਤਤਾ ਹੈ।
ਇਹ ਤਿੰਨ ਰੰਗ ਸੀ, ਸੁਰਮਈ, ਕੇਸਰੀ ਤੇ ਬਸੰਤੀ। ਜਿਹੜਾ ਸੁਰਮਈ ਰੰਗ ਹੈ, ਇਹਦੇ ਬਾਰੇ ਜ਼ਿਕਰ ਆਉਂਦਾ ਇਤਿਹਾਸ ਵਿੱਚ। ਇੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕਵੀ ਹੋਏ, ਉਹਨਾਂ ਜ਼ਿਕਰ ਕੀਤਾ ਹੈ ਕਿ ਜਦੋਂ 1703 ਈਸਵੀ ਦੇ ਵਿੱਚ, ਲਗਭਗ 3-4 ਈਸਵੀ ਦੇ ਵਿੱਚ ਯੁੱਧ ਹੋ ਰਿਹਾ ਸੀ ਅਨੰਦਪੁਰ ਸਾਹਿਬ ਦਾ, ਤੇ ਭਾਈ ਮਾਨ ਸਿੰਘ ਜੀ Nishan Sahib ਲੈ ਕੇ ਸਭ ਤੋਂ ਅੱਗੇ ਤੁਰਦੇ ਸੀ। Nishan Sahib ਜਦੋਂ ਚੱਲਦਾ ਤੇ ਅੱਗੇ ਪਹਿਲਾਂ ਮਤਲਬ ਹੈ ਵੀ ਫੌਜਾਂ ਫਤਿਹ ਕਰਨਗੇ, ਉਹ ਅੱਗੇ ਲੈ ਕੇ ਤੁਰ ਰਹੇ ਸੀ ਸੁਰਮਈ ਨਿਸ਼ਾਨ। ਤੇ ਜਦੋਂ ਕਿਸੇ ਦੁਸ਼ਮਣ ਦੀ ਗੋਲੀ ਵੱਜੀ ਨਾ ਉਹਦੇ ਡੰਡੇ ਨੂੰ, ਉਹ ਟੁੱਟ ਗਿਆ ਸੀ, ਥੱਲੇ ਗਿਰ ਗਿਆ। ਤੇ ਭਾਈ ਮਨੀ ਸਿੰਘ ਜੀ, ਜੰਗ ਜਦੋਂ ਸ਼ਾਮੀ ਸਮਾਪਤ ਹੋਈ, ਬਾਬਾ ਮਾਨ ਸਿੰਘ ਜੀ, ਮਾਨ ਸਿੰਘ ਕਹਿੰਦੇ, ਮਹਾਰਾਜ ਅੱਜ ਮੇਰਾ Nishan Sahib ਜਿਹੜਾ ਮਹਾਰਾਜ ਉਹ ਥੱਲੇ ਟੁੱਟ ਕੇ ਗਿਰ ਗਿਆ ਸੀ, ਤੇ ਕਿਰਪਾ ਕਰੋ ਮਹਾਰਾਜ ਸਾਨੂੰ ਕੋਈ ਇਹਦੀ ਬਖਸ਼ਿਸ਼ ਵਰਤਾਓ, ਮਹੱਤਤਾ ਵਰਤਾਓ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜ਼ਿਕਰ ਕਰਨ ਲੱਗੇ, ਹੁਣ ਮੈਂ ਐਸਾ Nishan Sahib ਝੁਲਾਵਾਂਗਾ, ਇੱਕ ਸਿੰਘ ਕੇ ਕਰ ਮੈਂ ਝੂਲੇ, ਇੱਕ ਸਿੰਘ ਕੇ ਕਰ ਮੈਂ ਝੂਲੇ, ਇੱਕ ਸੀਸ ਫਹਿਰਾਵੇ, ਇੱਕ ਸੀਸ ਤੇ ਫਹਿਰਾਵੇਗਾ। ਉੱਥੋਂ ਫਿਰ ਦੋ Nishan Sahib ਜਿਹੜੇ ਨਾ, ਇੱਕ ਤਾਂ Nishan Sahib ਇਹ ਜਿਹੇ ਹੱਥ ਵਿੱਚ ਝੂਲਣ ਵਾਲੇ ਪਹਿਲਾਂ ਹੱਥ 'ਚ ਹੁੰਦੇ ਸਨ, ਫਿਰ ਪਾਵਨ ਸਥਾਨ ਨਾਲ ਝੂਲਣ ਲੱਗੇ ਨਾਲ ਹੀ। ਤੇ ਦੂਜਾ ਸੀ Nishan Sahib ਫਰਹਰਾ, ਜ਼ਿਕਰ ਆਉਂਦਾ ਹੈ ਮਹਾਨ ਕੋਸ਼ ਵਿੱਚ ਫਰਹਰਾ ਜਿਹੜਾ ਫਹਿਰਾਵੇ, ਤੇ Nishan Sahib ਦਾ ਫਰਲਾ ਵੀ ਫਹਿਰਾਂਦਾ ਹੈ, ਉਹ ਸੇਮ ਉਹੀ ਡਾਇਰੈਕਸ਼ਨ ਹੈ। ਤੇ ਉਹ Nishan Sahib ਸੂਰਮਈ ਤੇ ਬਸੰਤੀ ਤੇ ਕੇਸਰੀ। ਤੇ ਜਿਹੜਾ ਕੇਸਰੀ ਵਿਵਾਦ ਪਿਆ ਸੀ ਬਾਅਦ ਨੂੰ ਠੱਲ ਪਾਉਣ ਲਈ, ਕਿਉਂਕਿ ਐਸੇ ਬੰਦੇ ਕਈ ਸ਼ਰਾਰਤੀ ਅਨਸਰ ਹੁੰਦੇ, ਵਿਵਾਦ ਬੜੇ ਉਠਾਇਆ ਸੀ, ਉਸ ਤੋਂ ਥੋੜ੍ਹਾ ਠੱਲ ਪਾਉਣ ਲਈ ਇਹ Nishan Sahib ਝੁਲਾਇਆ ਗਿਆ ਬਸੰਤੀ ਰੰਗ ਦਾ, ਤੇ ਜੋ ਸਾਰੇ ਪੰਥ ਵੱਲੋਂ ਸਾਨੂੰ ਪ੍ਰਮਾਣਿਤ ਕਰਨਾ ਚਾਹੀਦਾ ਹੈ।
ਇਹ ਸਨ ਗਿਆਨੀ ਜੀ, ਜਿਨ੍ਹਾਂ ਨੇ ਅੱਜ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਜਿਹੜੇ ਹੈਗੇ Nishan Sahib ਬਾਰੇ ਦੱਸਿਆ ਕਿ ਕਿਉਂ ਜਿਹੜਾ ਹੈਗਾ ਅਕਾਲ ਤਖ਼ਤ ਸਾਹਿਬ ਨੇ ਜਿਹੜਾ ਹੈਗਾ Nishan Sahib ਜਿਹੜੇ ਹੈਗੇ ਜਿਹੜੇ ਉਹਨਾਂ ਦੇ ਵਸਤਰ ਚੇਂਜ ਕਰਨ ਵਾਸਤੇ ਕਿਹਾ। ਤੁਹਾਨੂੰ ਮੈਂ Nishan Sahib ਦੀ ਤਸਵੀਰਾਂ ਦਿਖਾ ਦੇਣਾ। ਪਹਿਲੇ ਗੁਰਦੁਆਰਾ, ਇਤਿਹਾਸਕ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਜਿਹੜਾ ਕਿ Nishan Sahib ਜਿਹੜਾ ਹੈਗਾ ਬਸੰਤੀ ਕਲਰ ਦਾ ਹੈਗਾ ਜਿਹੜਾ ਉਹ ਉਹਨਾਂ ਦੇ ਵਸਤਰ ਜਿਹੜੇ ਹੈਗੇ ਚੇਂਜ ਕੀਤੇ ਜਾ ਰਹੇ ਨੇ, ਤੇ ਜਿਹੜਾ ਦੂਜਾ ਕੇਸਰੀ ਆ ਉਹਨੂੰ ਉਤਾਰ ਕੇ ਸਾਈਡ ਤੇ ਰੱਖ ਤੇ ਬਸੰਤੀ ਜਿਹੜਾ ਹੈਗਾ ਉਹ ਝੁਲਾਇਆ ਜਾ ਰਿਹਾ ਹੈਗਾ। ਤਸਵੀਰਾਂ ਤੁਸੀਂ ਸਾਫ਼ ਦੇਖ ਰਹੇ ਹੋ ਕਿ ਬਸੰਤੀ ਕਲਰ ਦੇ ਜਿਹੜੇ ਹੈਗੇ ਉਹ ਜਿਹੜਾ ਹੈਗਾ Nishan Sahib ਚੜਾਇਆ ਜਾ ਰਿਹਾ ਹੈਗਾ। ਤੇ ਗਿਆਨੀ ਜੀ ਨੇ ਜਿਹੜੇ ਹੈਗੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ, ਉਹਨਾਂ ਨੇ Nishan Sahib ਬਾਰੇ ਵੀ ਜਿਹੜਾ ਇਤਿਹਾਸ ਉਹ ਦੱਸਿਆ ਕਿ ਕਿਉਂ ਜਿਹੜੇ ਹੈਗੇ ਇਹਨਾਂ ਦਾ ਜਿਹੜੇ ਵਸਤਰ ਬਦਲੇ ਜਾ ਰਹੇ ਨੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।